ਅਕਾਲ ਤਖ਼ਤ ਦੇ ਸਾਬਕਾ ਜਥੇਦਾਰ ਨੇ ਭਾਈ ਰਣਜੀਤ ਸਿੰਘ, ਉਹਨਾਂ ਦੀ ਇੱਕ ਵੀਡੀਓ ਦੇਖ ਰਿਹਾ ਸੀ, ਉਸ ਵਿੱਚ ਕਹਿ ਰਹੇ ਸੀ ਕਿ ਜਿਹੜਾ ਗੁਲਕਾਂ ਦਾ ਗੋਲਕਾਂ ਦਾ ਹਿਸਾਬ ਮੰਗਣਾ ਇਹ ਕੋਈ ਧਰਮ ਵਿੱਚ ਦਖਲ ਨਹੀਂ ਹੈ।
ਹੂੰ
ਤੇ ਇਹ ਤਿੰਨ ਸੌ ਅਠਾਈ ਜਿਹੜੇ ਸਰੂਪਾਂ ਦੇ ਮਾਮਲੇ ਵਿੱਚ ਵੀ ਉਹਨਾਂ ਨੇ ਜਿਹੜੇ ਐਸ ਜੀ ਪੀ ਸੀ ਤੇ ਜਥੇਦਾਰ ਤੇ ਕਾਫੀ ਸਵਾਲ ਖੜੇ ਕੀਤੇ ਨੇ, ਇਸ ਬਾਰੇ ਕੀ ਕਹੋਗੇ?
ਦੇਖੋ, ਭਾਈ ਰਣਜੀਤ ਸਿੰਘ ਜਿਹੜੇ ਨੇ ਬਹੁਤ ਸਤਿਕਾਰਤ ਸ਼ਖਸੀਅਤ ਨੇ, ਅਕਾਲ ਤਖ਼ਤ ਦੇ ਸਾਬਕਾ ਜਥੇਦਾਰ ਨੇ ਤੇ ਉਹਨਾਂ ਨੇ ਜਿਹੜੇ ਨਿਰੰਕਾਰੀ ਕਾਂਡ ਉੱਨੀ ਸੌ ਅਠੱਤਰ ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਹੋਇਆ ਸੀ, ਉਸ ਤੇ ਜਿਹੜੀ ਉਹ ਸੈਕਟ ਹੈ ਨਿਰੰਕਾਰੀ, ਗੁਰਬਚਨ ਸਿੰਘ ਉਹਨਾਂ ਦੇ ਗੁਰੂ ਸੀਗੇ, ਉਹਨਾਂ ਦਾ ਕਤਲ ਕੀਤਾ ਸੀ ਕਿ ਉਹ ਸਿੱਖ ਧਰਮ ਦੀਆਂ ਭਾਵਨਾਵਾਂ ਨੂੰ ਆਹਤ ਕਰ ਰਹੇ ਸੀਗੇ ਤੇ ਉਹਨਾਂ ਨੇ ਉਸ ਕਤਲ ਦੇ ਵਿੱਚ ਲੰਮਾ ਸਮਾਂ ਜੇਲ੍ਹ ਕੱਟੀ ਸੀ।
ਹੂੰ ਜੀ। ਜੀ। ਹੂੰ ਜੀ। ਹੂੰ ਹੂੰ
ਤੇ ਉਹਨਾਂ ਦਾ ਜਿਹੜਾ ਆਪਣੀ ਜਿਹੜੀ ਲਾਈਫ ਹੈ ਉਹ ਮਤਲਬ ਇੱਕ ਮਤਲਬ ਕਹਿੰਦੇ ਨਾ ਵੀ ਬੰਦੇ ਜਿਹੜੇ ਆਪਣੀ ਕਮਾਈ ਖਾਨ ਆਪਣੀ ਕਮਾਈ ਕਰਦੇ ਤੇ ਆਪ ਕਿਰਤ ਕਰਕੇ ਉਹ ਕਰਦੇ ਆ, ਉਹਨਾਂ ਨੇ ਉਹਨਾਂ ਦਾ ਜਿਹੜਾ ਪੂਰਾ ਜੀਵਨ ਹੈ ਉਹ ਬੜੀ ਇੱਕ ਬੇਦਾਗ ਜਿਹੀ ਸ਼ਖਸੀਅਤ ਹੈਗੇ ਆ।
ਜੀ, ਜੀ ਜੀ। ਹੂੰ ਹੂੰ
ਤੇ ਉਹ ਜਦੋਂ ਉਹਨਾਂ ਨੂੰ ਉਹ ਜਥੇਦਾਰ ਹੁੰਦੇ ਸੀਗੇ ਉਦੋਂ ਅਕਾਲੀ ਬੀਜੇਪੀ ਦੀ ਸਰਕਾਰ ਬਣੀ ਸੀ punjab ਦੇ ਵਿੱਚ ਸੀਗੀ ਉੱਨੀ ਸੌ ਅਠਾਨਵੇਂ ਦੇ ਵਿੱਚ, ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਆ ਜਿਹੜਾ ਖਾਲਸਾ ਪੰਥ ਦੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਹੋਣੇ ਸੀ, ਉਹਦੇ ਵਿੱਚ ਉਦੋਂ ਬਾਦਲ ਔਰ ਟੌਹੜਾ ਗਰੁੱਪ ਦੇ ਆਪਸ ਵਿੱਚ ਮਤਭੇਦ ਹੋ ਗਏ ਸੀਗੇ ਤੇ ਜਥੇਦਾਰ ਇਹ ਜਥੇਦਾਰ ਸੀਗੇ ਭਾਈ ਰਣਜੀਤ ਸਿੰਘ, ਇਹਨਾਂ ਨੇ ਇੱਕ ਆਦੇਸ਼ ਜਾਰੀ ਕੀਤਾ ਅਕਾਲ ਤਖਤ ਤੋਂ ਕਿ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਸ਼੍ਰੋਮਣੀ ਕਮੇਟੀ ਦੀ ਅਗਵਾਈ ਦੇ ਵਿੱਚ ਇਹ ਸਮਾਗਮ ਕਰਵਾਉਣ।
ਹੂੰ ਜੀ। ਹੂੰ ਹੂੰ ਜੀ। ਹੂੰ
ਪਰ ਬਾਦਲ ਨੇ ਉਹ ਆਦੇਸ਼ ਮੰਨਿਆ ਨਹੀਂ ਸੀ।
ਜੀ।
ਉਹਨਾਂ ਨੇ ਆਪਣਾ ਅਲੱਗ ਤੋਂ ਸਰਕਾਰੀ ਲੀਡ ਕਰਕੇ ਪ੍ਰੋਗਰਾਮ ਕਰਵਾਏ।
ਹੂੰ
ਬੀਜੇਪੀ ਦੇ ਵੱਡੇ ਲੀਡਰ, ਦੇਸ਼ ਭਰ ਤੋਂ ਵੱਡੇ ਲੀਡਰ, ਜਿੱਦਾਂ ਹੁਣ ਆਮ ਆਦਮੀ ਪਾਰਟੀ ਨੇ ਬੁਲਾਏ ਸੀਗੇ, ਉਹ ਵੱਖਰੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸੱਦੇ ਤੇ ਕੋਈ ਆਇਆ ਨਹੀਂ, ਪਰ ਬਾਦਲ ਦੇ ਸੱਦੇ ਤੇ ਬਹੁਤ ਲੋਕ ਆਏ ਸੀਗੇ।
ਹੂੰ ਜੀ।
ਸੋ ਰਣਜੀਤ ਸਿੰਘ ਜਦੋਂ ਜਥੇਦਾਰ ਸੀਗੇ ਤੇ ਉਹਨਾਂ ਦਾ ਅਕਾਲ ਤਖਤ ਤੋਂ ਜਾਰੀ ਕੀਤਾ ਹੋਇਆ ਆਦੇਸ਼ ਬਾਦਲ ਸਾਹਿਬ ਨੇ ਮੰਨਿਆ ਨਹੀਂ ਸੀ।
ਹੂੰ ਹੂੰ
ਸੋ ਜਥੇਦਾਰ ਬਾਦਲ ਅਕਾਲੀ ਦਲ ਦੀ, ਬਾਦਲ ਪਰਿਵਾਰ ਦੀਆਂ ਗਤੀਵਿਧੀਆਂ ਦੇ ਚਸ਼ਮਦੀਦ ਗਵਾਹ ਹੈ, ਜਾਂ ਕਹਿੰਦੇ ਭੁਗਤ ਭੋਗੀ ਹੈ।
ਹੂੰ ਜੀ। ਹੂੰ
ਉਹ ਪਿਛਲੇ ਲੰਮੇ ਸਮੇਂ ਤੋਂ ਐਸਜੀਪੀਸੀ ਦੇ ਵਿੱਚ ਜੋ ਚੱਲ ਰਿਹਾ ਉਹਨਾਂ ਦੀਆਂ ਦੇ ਦੇ ਖਿਲਾਫ ਉਹ ਲਗਾਤਾਰ ਬੋਲਦੇ ਆਏ ਹੈ ਔਰ ਬਹੁਤ ਸਾਰੇ ਫੈਕਟਸ ਉਹ ਰੱਖਦੇ ਰਹੇ ਆ ਸਮੇਂ 'ਚ।
ਜੀ। ਹੂੰ ਜੀ ਜੀ।
ਜਿਵੇਂ ਹੁਣ ਉਹ ਇਹਦੇ ਇਹਦੇ ਬਾਰੇ ਕਹਿ ਰਹੇ ਆ ਕਿ ਜਿਹੜਾ ਸਤਿੰਦਰ ਕੋਹਲੀ ਫੜਿਆ, ਸਤਿੰਦਰ ਕੋਹਲੀ ਬਾਰੇ ਇਹ ਭਾਈ ਰਣਜੀਤ ਸਿੰਘ ਕਹਿ ਰਹੇ ਨੇ ਕਿ ਉਹ ਅੱਠ ਲੱਖ ਰੁਪਈਆ ਮਹੀਨੇ ਦੀ ਤਨਖਾਹ ਲੈਂਦਾ ਸੀ, ਪਰ ਬੈਠਦਾ ਸੀ ਮੋਹਾਲੀ 'ਚ ਔਰਬਿਟ ਬੱਸਾਂ ਦੇ ਦਫ਼ਤਰ ਦੇ ਵਿੱਚ।
ਜੀ। ਹੂੰ ਹੂੰ
ਤਨਖਾਹ ਐਸਜੀਪੀਸੀ ਦੀ ਤੇ ਕੰਮ ਬਾਦਲਾਂ ਦਾ, ਇਹ ਇਹ ਇਲਜ਼ਾਮ ਲਾ ਰਿਹਾ ਭਾਈ ਰਣਜੀਤ ਸਿੰਘ।
ਜੀ ਹੂੰ ਜੀ
ਤੇ ਦੂਜਾ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਦੋ ਤਿੰਨ ਜਿਹੜੀਆਂ ਜਿਹੜੀ ਇੰਟਰਵਿਊਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੈਂ ਵੀ ਮੋਟੀ ਮੋਟੀ ਇੰਟਰਵਿਊ ਸੁਣੀ, ਪੂਰੀ ਤਾਂ ਨਹੀਂ ਸੁਣੀ ਮੈਂ, ਪਰ ਉਹ ਦੋ ਤਿੰਨ ਉਹਦੇ ਚ ਇਨਸੀਡੈਂਟ ਦੱਸ ਰਹੇ ਆ।
ਹੂੰ ਜੀ,
ਉਹ ਕਹਿ ਰਿਹਾ ਕਿ ਦਰਬਾਰ ਸਾਹਿਬ ਦੇ ਵਿੱਚ ਵਾਟਰਪ੍ਰੂਫ ਲਾਈਟਸ ਲੱਗਣੀਆਂ ਸੀਗੀਆਂ, ਰਾਜਪੁਰੇ ਦੀ ਇੱਕ ਕੰਪਨੀ ਸੀਗੀ, ਉਹਨਾਂ ਨੇ ਕਿਹਾ ਸੀ ਫ੍ਰੀ ਚਲਾ ਦਿੰਨੇ ਆ ਤੇ ਕਹਿੰਦੇ ਵੀ ਇਹਨਾਂ ਨੇ ਉਹ ਮੰਨਿਆ ਨਹੀਂ ਸੀ।
ਹੂੰ ਜੀ, ਹੂੰ
ਇਹਨਾਂ ਨੇ ਤਿੰਨ ਕਰੋੜ ਦੀਆਂ ਲਾਈਟਾਂ ਲਗਵਾਈਆਂ
ਜੀ
ਤੇ ਤੇਰਾਂ ਕਰੋੜ ਰੁਪਏ ਦੇ ਬਿੱਲ ਪਾਏ,
ਹੂੰ
ਦਸ ਕਰੋੜ ਰੁਪਈਆ ਖਾ ਗਏ।
ਜੀ।
ਵੀ ਜਦੋਂ ਫ੍ਰੀ ਚ ਕੋਈ ਕੰਪਨੀ ਲਗਾ ਰਹੀ ਸੀਗੀ, ਕਿਉਂਕਿ ਆਪਾਂ ਦੇਖਦੇ ਹਾਂ ਨਾ ਕਿ ਜਦੋਂ ਤੁਸੀਂ ਜੇ ਤੁਸੀਂ ਨਾ ਸਰੋਪਾ ਸਰੋਪਾ ਵੀ ਲੈਣ ਜਾਓ ਜਾਂ ਜੇ ਤੁਸੀਂ ਰੁਮਾਲਾ ਸਾਹਿਬ ਲੈਣ ਜਾਓ ਤਾਂ ਦੁਕਾਨਦਾਰ ਪਹਿਲਾਂ ਹੀ ਮਤਲਬ ਰੇਟ ਜੋੜ ਤੋੜਨ ਦੀ ਲੋੜ ਨਹੀਂ ਹੁੰਦੀ।
ਹੂੰ ਜੀ ਹੂੰ ਹੂੰ
ਕਿਸੇ ਤੁਸੀਂ ਰਾਸ਼ਨ ਲੈਣ ਜਾਓ, ਉਹਨਾਂ ਨੂੰ ਪਤਾ ਲੱਗ ਜੇ ਤੁਸੀਂ ਲੰਗਰ ਜਾ ਰਹੇ ਹੋ, ਉਹ ਵੈਸੇ ਹੀ ਫਾਲਤੂ ਕਰ ਦਿੰਦੇ ਜਾਂ ਪੈਸੇ ਉਹ ਕਰ ਦਿੰਦਾ।
ਜੀ ਬਿਲਕੁਲ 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 ਹੂੰ
ਹੁਣ ਜਿੱਥੇ ਇਸ ਤਰ੍ਹਾਂ ਦੀ ਭਾਵਨਾ ਹੋਵੇ, ਉੱਥੇ ਤੁਸੀਂ ਲਾਈਟਾਂ ਦੇ ਨਾਂ ਤੇ ਤਿੰਨ ਕਰੋੜ ਦੀਆਂ ਲਾਈਟਾਂ ਤੇਰਾਂ ਕਰੋੜ ਚ ਖਾ ਜਾਓ,
ਹੂੰ ਹੂੰ
ਇਹਨੂੰ ਕਿਹੜੇ ਖਾਤੇ 'ਚ ਪਾਉਂਗੇ ਤੁਸੀਂ?
ਬਿਲਕੁਲ।
ਔਰ ਉਹ ਕਹਿ ਰਹੇ, ਰਣਜੀਤ ਸਿੰਘ ਇਲਜ਼ਾਮ ਲਗਾ ਰਹੇ ਕਿ ਸਤਿੰਦਰ ਕੋਹਲੀ ਇਹੀ ਕੰਮ ਕਰਦਾ ਸੀ ਉੱਥੇ।
ਹੂੰ
ਫਿਰ ਉਹ ਇੱਕ ਗੱਲ ਹੋਰ ਕਹਿ ਰਹੇ ਆ, ਉਹਨਾਂ ਨੇ ਕਿਹਾ ਕਿ ਗੁਰੂ ਰਾਮਦਾਸ ਮੈਡੀਕਲ ਕਾਲਜ ਹੈ ਜਿਹੜਾ, ਉਹਦੇ ਉਹਦੇ ਚੋਂ ਉਹਦੇ ਖਾਤੇ ਚੋਂ ਅੱਠ ਕਰੋੜ ਰੁਪਈਆ ਲੈਣ ਵਾਸਤੇ ਮਤਾ ਪਾਸ ਹੋਇਆ।
ਜੀ, ਜੀ।
ਮਤਾ ਪਾਸ ਕਰ ਲਿਆ ਅੱਠ ਕਰੋੜ ਦਾ, ਕਢਾਏ ਇੱਕੀ ਕਰੋੜ ਰੁਪਇਆ,
ਹੂੰ
ਜਿਹਦੇ ਕਰਕੇ ਉਹਦਾ ਜਿਹੜਾ ਪ੍ਰਿੰਸੀਪਲ ਸੀਗਾ ਉਹ ਰਿਜ਼ਾਈਨ ਕਰ ਗਿਆ ਸੀ।
ਹੂੰ
ਤੇ ਉਹ ਉਸ ਜਿਹੜੀ ਉਹਦੀ ਮਤਲਬ ਉਹ ਇੰਟਰਵਿਊ ਹੈ, ਉਸ ਇੰਟਰਵਿਊ ਦੇ ਵਿੱਚ ਕਈ ਗੱਲਾਂ ਉਹ ਗਿਣਾ ਰਹੇ ਆ।
ਜੀ ਹੂੰ
ਉਹ ਕਹਿ ਜਿਹੜੀ ਗੱਲ ਮੁੱਖ ਮੰਤਰੀ ਵੀ ਇੱਕ ਗੱਲ ਕਹਿ ਰਹੇ ਸੀਗੇ ਨਾ ਕਿ ਐਸਜੀਪੀਸੀ ਦਾ ਜਿਹੜਾ ਪੈਸਾ ਹੈ ਵੀ ਇਹਨਾਂ ਨੇ ਐਸਜੀਪੀਸੀ ਦੇ ਅਦਾਰੇ ਨੂੰ ਅਦਾਰਿਆਂ ਨੂੰ ਨਿੱਜੀ ਅਦਾਰੇ ਬਣਾ ਲਿਆ।
ਜੀ, ਹੂੰ ਜੀ ਜੀ।
ਇਹ ਪ੍ਰੈਸ ਕਾਨਫਰੰਸ ਕਿਹਾ ਸੀ ਨਾ, ਇਹੀ ਗੱਲ ਭਾਈ ਰਣਜੀਤ ਸਿੰਘ ਕਹਿ ਰਹੇ ਆ।
ਹੂੰ
ਭਾਈ ਰਣਜੀਤ ਸਿੰਘ ਕਹਿੰਦੇ ਨੇ, ਉਹਨਾਂ ਨੇ ਅੰਕੜਾ ਵੀ ਦਿੱਤਾ, ਉਹ ਕਹਿੰਦੇ ਵੀ ਜੇ ਤੁਸੀਂ ਡੀਐਮਸੀ ਜਾਂ ਲੁਧਿਆਣੇ ਦਾ ਡੀਐਮਸੀ ਔਰ ਸੀਐਮਸੀ ਸੁਣਿਆ ਨਾ ਤੁਸੀਂ, ਦੋ ਵੱਡੇ ਹਸਪੀਟਲ ਮੈਡੀਕਲ ਕਾਲਜ ਹੈ ਲੁਧਿਆਣੇ ਦੇ ਵਿੱਚ ਪ੍ਰਾਈਵੇਟ ਜਾਂ ਕ੍ਰਿਸਚਨ, ਇੱਕ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਹੈਗਾ,
ਜੀ, ਜੀ ਹੂੰ ਬਿਲਕੁਲ, ਜੀ ਜੀ ਹੂੰ ਹੂੰ ਬਿਲਕੁਲ, ਜੀ ਹੂੰ
ਉੱਥੇ ਕਹਿੰਦੇ ਪੈਂਹਠ ਲੱਖ ਚ ਐਮਬੀਬੀਐਸ ਹੋ ਜਾਂਦੀ ਹੈ।
ਹੂੰ
ਮਤਲਬ ਜਿਹੜੀ ਸਾਲ ਦੀ ਫੀਸ ਹੈ ਉਹ ਪੈਂਹਠ ਲੱਖ ਮੇਰੇ ਖਿਆਲ ਜਾਂ ਪੂਰੇ ਉਹਦੀ ਕੋਰਸ ਦੀ ਪੈਂਹਠ ਲੱਖ ਰੁਪਈਆ ਫੀਸ ਹੈ।
ਜੀ ਜੀ ਹੂੰ
ਤੇ ਇੱਥੇ ਜਿਹੜਾ ਐਸਜੀਪੀਸੀ ਦਾ ਕਾਲਜ ਹੈ ਅੰਮ੍ਰਿਤਸਰ ਦਾ, ਅੰਮ੍ਰਿਤਸਰ ਦਾ ਗੁਰੂ ਰਾਮਦਾਸ ਮੈਡੀਕਲ ਕਾਲਜ, ਉੱਥੇ ਤਰਾਸੀ ਲੱਖ ਹੈ ਤੇ ਜਿਹੜੀ ਹੁਣ ਤਰਾਨਵੇਂ ਲੱਖ ਕਰਤੀ ਹੈ ਇਹਨਾਂ ਨੇ।
ਹੂੰ ਹੂੰ
ਤੇ ਭਾਈ ਰਣਜੀਤ ਸਿੰਘ ਇਹ ਸਵਾਲ ਉਠਾ ਰਹੇ ਹੈ ਕਿ ਉਹ ਸ਼੍ਰੋਮਣੀ ਕਮੇਟੀ ਜਿਹਦੇ ਵਾਸਤੇ ਸਿੱਖ ਭਾਈਚਾਰੇ ਨੇ, ਸਿੱਖ ਕੌਮ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਆਪਣੇ ਘਰ ਬਰਬਾਦ ਕੀਤੇ ਉਸ ਨੂੰ ਬਣਾਉਣ ਵਾਸਤੇ, ਤੇ ਉਹ ਜਦੋਂ ਹੋਂਦ ਦੇ ਵਿੱਚ ਆਈ ਤੇ ਉਹਦੇ ਬਾਅਦ ਅੱਛਾ ਉਹਦਾ ਜਿਹੜਾ ਸਾਰਾ ਪੈਸਾ ਹੈ ਉਹ ਉਹ ਸਮਾਜ ਦੇ ਰਿਹਾ, ਸਿੱਖ ਕੌਮ ਦੇ ਰਹੀ ਹੈ, ਜਾਂ ਸਮਾਜ, ਸਾਰਾ ਹੀ ਸਮਾਜ, ਸਾਰੇ ਧਰਮਾਂ ਦੇ ਲੋਕ ਉੱਥੇ ਜਾਂਦੇ ਆ।
ਬਿਲਕੁਲ। ਹੂੰ ਹੂੰ ਜੀ ਹੂੰ ਬਿਲਕੁਲ ਜੀ। ਹੂੰ
ਤੇ ਉੱਥੇ ਉਹ ਕਹਿ ਰਿਹਾ ਵੀ ਜੇ ਸ਼੍ਰੋਮਣੀ ਕਮੇਟੀ ਦੇ ਕਾਲਜਾਂ ਸਕੂਲਾਂ ਦੇ ਵਿੱਚ ਸਿੱਖਾਂ ਦੇ ਬੱਚੇ ਮੁਫਤ ਨਹੀਂ ਪੜ੍ਹ ਸਕਦੇ ਜਾਂ ਉਹਨਾਂ ਨੂੰ ਚੰਗੀ ਐਜੂਕੇਸ਼ਨ ਉਸ ਸਟੈਂਡਰਡ ਦੇ ਹਿਸਾਬ ਨਾਲ ਨਹੀਂ ਮਿਲ ਰਹੀ, ਤਾਂ ਫਿਰ ਕੀ ਕਰਨਾ ਸ਼੍ਰੋਮਣੀ ਕਮੇਟੀ ਨੇ?
ਹੂੰ ਬਿਲਕੁਲ। ਹੂੰ
ਸੋ ਇਹਨਾਂ ਨੇ ਨਾ ਪੂਰਾ ਮਤਲਬ ਜਿਹੜੇ ਜਥੇਦਾਰ ਰਣਜੀਤ ਸਿੰਘ ਨੇ, ਇਹਨਾਂ ਨੇ ਇੱਕ ਤਰ੍ਹਾਂ ਦਾ ਪੋਤੜਾ ਨਹੀਂ ਕਹਿੰਦੇ, ਪੋਤੜੇ ਫਰੋਲ ਤੇ।
ਹੂੰ ਜੀ।
ਇੱਦਾਂ ਜਿਹੜੀ ਮੀਰੀ ਪੀਰੀ ਜਿਹੜਾ ਹੈਗਾ ਸੰਸਥਾਨ ਹਰਿਆਣੇ ਦੇ ਵਿੱਚ, ਉਹ ਕਹਿੰਦੇ ਉਹਦੇ ਬਾਦਲ ਪਰਿਵਾਰ ਨੇ ਆਪਣਾ ਕਬਜ਼ਾ ਕੀਤਾ ਹੋਇਆ,
ਹੂੰ ਹੂੰ
ਵੀ ਜਿਹੜੀ ਪ੍ਰਾਪਰਟੀ ਸੀਗੀ ਸਾਰੀ ਉੱਥੇ ਟਰਸਟ ਬਣਾ ਲਈ, ਟਰਸਟ ਦੇ ਆਪਣੇ ਹੀ ਬੰਦੇ ਸਾਰੇ, ਇੱਕ ਦੋ ਆਪਣੇ ਜਿਹੜੇ ਆਪਣੇ ਚੇਲੇ ਵੱਲ ਘਿਓ ਪਾ ਲਏ,
ਜੀ। ਹੂੰ ਹੂੰ ਹੂੰ
ਹੈ ਨਾ, ਉਹ ਵੀ ਮੈਡੀਕਲ ਕਾਲਜ ਹੈ, ਮੀਰੀ ਪੀਰੀ ਮੈਡੀਕਲ ਕਾਲਜ।
ਜੀ। ਬਿਲਕੁਲ। ਹੂੰ
ਸੋ ਉਸ ਤਰ੍ਹਾਂ ਦੀਆਂ ਉਹ ਗੱਲਾਂ ਕਰ ਰਹੇ ਸੀਗੇ। ਫਿਰ ਉਹ ਇਹਦੀ ਘਿਓ ਦੀ ਐਗਜ਼ਾਮਪਲ ਦੇ ਰਹੇ ਸੀ,
ਹੂੰ
ਕਹਿੰਦੇ ਵੀ ਘਿਓ ਜਿਹੜਾ ਹੈ ਸਭ ਤੋਂ ਵੱਧ ਪੈਸਾ ਪ੍ਰਸ਼ਾਦ 'ਚ ਕਮਾ ਹੁੰਦਾ, ਕਹਿੰਦੇ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਪ੍ਰਸ਼ਾਦ ਦੇ ਵਿੱਚ ਪੈਸਾ ਕਮਾਉਂਦੀ ਹੈ।
ਹੂੰ
ਵੀ ਪਹਿਲਾਂ ਹੁੰਦਾ ਸੀ ਕੋਈ ਪੰਜ ਰੁਪਏ ਦਾ ਪ੍ਰਸ਼ਾਦ ਲੈ ਰਿਹਾ, ਕੋਈ ਦਸ ਰੁਪਏ ਦਾ, ਹੁਣ ਉਹ ਗੱਲਾਂ ਨਹੀਂ ਰਹੀਆਂ, ਹੈ ਨਾ।
ਜੀ।
ਹੁਣ ਉਹ ਲੋਕ ਜਿਹੜੇ ਆ ਪ੍ਰਸ਼ਾਦ ਹਰ ਕੋਈ ਦੇਗ ਕਰਾਉਂਦਾ ਹੈ, ਤੇ ਜਿਹੜਾ ਕਹਿੰਦੇ ਵੀ ਘਿਓ ਆਉਂਦਾ ਹੈ ਉਹ ਜਾਂ ਤਾਂ ਨਕਲੀ ਹੋਊਗਾ, ਵੀ ਬੇਰਕੇ ਘਿਓ ਮੇਰ ਵੇਰਕਾ ਤੋਂ ਨਹੀਂ ਲੈਂਦੀ ਸ਼੍ਰੋਮਣੀ ਕਮੇਟੀ, ਪੂਨੇ ਤੋਂ ਮੰਗਾਉਂਦੀ ਹੈ।
ਹੂੰ ਜੀ ਜੀ। ਹੂੰ ਹੂੰ ਜੀ। ਹੂੰ
ਤੇ ਜੇ ਇੱਕ ਟਰੱਕ ਕਹਿੰਦੇ ਪੂਨੇ ਤੋਂ ਆ ਰਿਹਾ, ਰਸਤੇ 'ਚ ਕਿੰਨੇ ਟੋਲ ਪੈ ਗਏ,
ਬਿਲਕੁਲ।
ਟਰਾਂਸਪੋਰਟੇਸ਼ਨ ਦਾ ਖਰਚਾ ਕਿੰਨਾ ਪੈ ਗਿਆ,
ਹੂੰ
ਤਾਂ ਇਹ ਸਵਾਲ ਕਰ ਰਹੇ ਆ।
ਜੀ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਕਾਫੀ, ਤੇ ਕਾਫੀ ਸਾਰੇ ਫੈਕਟਸ ਰੱਖੇ ਆ।
ਹੂੰ ਜੀ।
ਤੇ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਜਿਹੜੇ ਜਥੇਦਾਰ ਨੇ ਉਹ ਇਕੱਲੇ ਡਿਸੀਜਨ ਕਿਵੇਂ ਲੈ ਸਕਦੇ ਆ,
ਹੂੰ ਬਿਲਕੁਲ।
ਜਿਹੜੀ ਪਰੰਪਰਾ ਹੈ ਉਹ ਪੰਜ ਜਥੇਦਾਰਾਂ ਦੀ ਹੈ ਡਿਸੀਜਨ ਲੈਣਾ। ਤੇ ਮਤਲਬ ਮੈਂ ਤਾਂ ਉਹ ਸ਼ਬਦ ਯੂਜ਼ ਕਰ ਵੀ ਮਤਲਬ ਆਪਾਂ ਸ਼ਬਦ ਨਹੀਂ ਯੂਜ਼ ਕਰ ਸਕਦੇ। ਉਹਨਾਂ ਨੇ ਕਿਹਾ ਜਥੇਦਾਰ ਕਾਹਦਾ, ਇਹ ਬਾਦਲਾਂ ਦਾ ਦਿਹਾੜੀਦਾਰ ਹੈ,
ਹੂੰ
ਇਹ ਮਰਿਆਦਾ ਦੀ ਗੱਲ ਕਰ ਰਹੇ, ਆਪ ਸਵੇਰ ਦੋ ਵਜੇ ਜਾ ਕੇ ਪੱਗ ਲੈ ਰਹੀ ਹੈ, ਦਸਤਾਰ ਲੈ ਲਈ, ਪਤਾ ਨਹੀਂ ਸੀ ਬਈ ਜੇ ਜੇ ਤੁਹਾਨੂੰ ਐ ਐ ਗੁਪਚੁਪ ਤਰੀਕੇ ਨਾਲ ਜਥੇਦਾਰ ਬਣਾ ਰਹੇ ਹੈ ਤਾਂ ਕੁਛ ਗਲਤ ਵੀ ਕਰਾਉਣਗੇ।
ਜੀ। ਹੂੰ ਜੀ। ਬਿਲਕੁਲ। ਹੂੰ ਜੀ।
ਸੋ ਇਸ ਤਰ੍ਹਾਂ ਦੇ ਕਈ ਸਾਰੇ ਸਵਾਲ ਉਹਨਾਂ ਨੇ ਚੱਕੇ ਆ ਔਰ ਉਹਨਾਂ ਨੇ ਕਿਹਾ ਵੀ ਜੇ ਦਮ ਹੈ ਤਾਂ ਮੈਨੂੰ ਬੁਲਾਓ।
ਹੂੰ ਹੂੰ
ਪੱਤਰਕਾਰ ਉਹਨੂੰ ਕਹਿੰਦਾ ਨਾ ਵੀ ਤੁਹਾਨੂੰ ਵੀ ਬੁਲਾ ਸਕਦੇ, ਉਹ ਕਹਿੰਦਾ ਜੇ ਦਮ ਹੈ ਤਾਂ ਬੁਲਾਓ ਮੈਨੂੰ।
ਜੀ ਜੀ ਹੂੰ
ਕਹਿੰਦਾ ਮੈਂ ਕੱਚੀਆਂ ਗੋਲੀਆਂ ਨਹੀਂ ਖੇਲਦਾ, ਸਾਰੇ ਸਬੂਤ ਹੈ ਮੇਰੇ ਕੋਲ, ਮੈਂ ਦੱਸ ਅੱਗੇ ਰੱਖ ਦਾਂਗਾ, ਹੈ ਨਾ।
ਜੀ ਹੂੰ ਜੀ
ਤੇ ਉਹ ਕਹਿ ਰਹੇ ਕਿ ਦਰਅਸਲ ਜੋ ਜਿਹੜਾ ਇਹ ਕੇਸ ਹੈ ਤਿੰਨ ਸੌ ਅਠਾਈ ਸਰੂਪਾਂ ਦਾ, ਇਹਦੇ ਨਾਲ ਐਸ ਜੀ ਪੀ ਸੀ ਦਾ ਔਰ ਅਕਾਲੀ ਦਲ ਦਾ ਗਲਾਮਾ ਫੜ ਹੁੰਦਾ, ਇਹਨਾਂ ਕੋਲ ਜਵਾਬ ਹੈ ਨਹੀਂ ਇਹਦਾ।
ਹੂੰ ਜੀ
ਤੇ ਹੁਣ ਇਸ ਕਰਕੇ ਫਿਰ ਇਹ ਇਸ ਤਰ੍ਹਾਂ ਦੇ ਜਿਹੜੇ ਹੈ ਉਹ ਮਾਮਲੇ ਕਰ ਰਹੇ ਆ ਕਿ ਜਿਹੇ ਮੁੱਖ ਮੰਤਰੀ ਨੂੰ ਤਲਬ ਕਰ ਲਓ, ਇਹ ਕਰ ਲਓ, ਉਹ ਕਰ ਲਓ।
ਹੂੰ ਹੂੰ
ਕਹਿੰਦਾ ਉਹਨੂੰ ਨਹੀਂ ਪਤਾ ਵੀ ਗੁਰਮਤਿ ਮਰਿਆਦਾ ਕੀ ਹੈ ਅਕਾਲ ਤਖਤ ਤੇ ਤਲਬ ਕਰਨ ਦੀ, ਕੱਲਾ ਡਿਸੀਜਨ ਕਿਵੇਂ ਲਈ ਜਾਂਦਾ?
ਬਿਲਕੁਲ। ਹੂੰ
ਡਿਸੀਜਨ ਤਾਂ ਪੰਜ ਜਥੇਦਾਰਾਂ ਨੇ ਲੈਣਾ, ਪੰਜ ਪਿਆਰਿਆਂ ਨੇ ਲੈਣਾ।
ਬਿਲਕੁਲ।
ਸੋ ਉਹਨਾਂ ਨੇ ਕਾਫੀ ਜਿਹੜਾ ਫੈਕਟਸ ਰੱਖੇ ਆ ਔਰ ਬੜੀ ਹੀ ਜ਼ੋਰਦਾਰ ਤਰੀਕੇ ਨਾਲ ਗੱਲ ਇਹ ਗੱਲ ਰੱਖੀ ਹੈ ਕਿ ਇਹ ਕੋਈ ਟਕਰਾ ਟਕਰੂ ਨਹੀਂ ਹੈ ਕਿ ਕਹਿੰਦੇ ਸਰਕਾਰ ਟਕਰਾ ਦੇ ਅਕਾਲ ਤਖਤ ਨੇ।
ਹੂੰ ਜੀ ਹੂੰ
ਕਹਿੰਦਾ ਕਹਿੰਦੇ ਵੀ ਉਹ ਉਹ ਕਹਿ ਰਹੇ ਕੋਈ ਸਵਾਲ ਕਰਨਾ ਗੋਲਕ ਦਾ ਕੋਈ ਵੀ ਸਿੱਖ ਹਿਸਾਬ ਮੰਗ ਸਕਦਾ।
ਬਿਲਕੁਲ।
ਉਹ ਕਹਿੰਦਾ ਵੀ ਗੜਗੱਜ ਨੂੰ ਤੇ ਹਰਜਿੰਦਰ ਸਿੰਘ ਧਾਮੀ ਨੂੰ
ਹੂੰ
ਜਿਹੜਾ ਘੰਟਾ ਘਰ ਚੌਂਕ ਹੈ ਉੱਥੇ ਬੈਠ ਕੇ ਥੱਲੇ ਦਰੀ ਵਿਛਾ ਕੇ ਹਿਸਾਬ ਰੱਖਣਾ ਚਾਹੀਦਾ ਵੀ ਆਹ ਲਓ ਭਾਈ ਜੀ ਨੂੰ ਹਿਸਾਬ ਚਾਹੀਦਾ, ਲੁਕਾਉਂਦੇ ਕਿਸ ਗੱਲੋਂ?
ਜੀ ਹੂੰ ਬਿਲਕੁਲ ਬਿਲਕੁਲ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਔਰ ਕਾਫੀ ਖੁੱਲ੍ਹ ਕੇ ਉਹਨਾਂ ਨੇ ਇਹ ਗੱਲ ਰੱਖੀ ਹੈ ਔਰ ਕਿਹਾ ਕਿ ਜੇ ਮਤਲਬ ਗਲਤਫਹਿਮੀ ਹੈ ਤਾਂ ਉਹਨਾਂ ਨੂੰ ਬੁਲਾ ਲੈਣ, ਉਹ ਸਾਰਾ ਕੁਝ ਸਾਬਤ ਕਰ ਦੇਣਗੇ।
ਹੂੰ ਜੀ ਹੂੰ ਜੀ। ਸਰ, ਹਿਮਾਚਲ ਪ੍ਰਦੇਸ਼ ਦੀ ਗੱਲ ਕਰਦੇ ਹਾਂ। ਹਿਮਾਚਲ ਪ੍ਰਦੇਸ਼ ਨੇ ਪਣ ਬਿਜਲੀ ਪ੍ਰੋਜੈਕਟਾਂ 'ਤੇ ਜਿਹੜਾ ਭੂਮਾ ਟੈਕਸ ਲਗਾਇਆ, ਉਸ ਵਿੱਚ ਪੰਜਾਬ ਦੀਆਂ ਸਮੱਸਿਆਵਾਂ ਵਧ ਵਧਦੀਆਂ ਸ਼ੁਰੂ ਮਤਲਬ ਦਿਖਾਈ ਦੇ ਰਹੀਆਂ ਨੇ। ਪੰਜਾਬ 'ਤੇ ਦੋ ਸੌ ਕਰੋੜ ਦਾ ਭਾਰ ਹੋਰ ਵਧਿਆ, ਇਸ ਬਾਰੇ ਕੀ ਜਾਣਕਾਰੀ?
ਇਹ ਵੈਸੇ ਖਬਰ ਚਰਨਜੀਤ ਭੁੱਲਰ ਹੋਣਾ ਨੇ ਟ੍ਰਿਬਿਊਨ 'ਚ ਕੀਤੀ ਹੈ, ਪੰਜਾਬੀ ਟ੍ਰਿਬਿਊਨ 'ਚ ਮੈਂ ਦੇਖ ਰਿਹਾ ਸੀਗਾ।
ਜੀ। ਹੂੰ
ਉਹਦੇ 'ਚ ਉਹਨਾਂ ਨੇ ਕਿਹਾ ਕਿ ਹਿਮਾਚਲ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਪਣ ਜਿਹੜੇ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟਸ ਹੈਗੇ ਆ, ਜਿਵੇਂ ਭਾਖੜਾ ਡੈਮ ਹੈ, ਪੌਂਗ ਡੈਮ ਹੈ, ਉਹਨਾਂ ਦੀ ਕੀਮਤ ਦੇ ਹਿਸਾਬ ਦੇ ਨਾਲ ਉਹਨਾਂ ਨੇ ਪੌਣ ਟੈਕਸ ਜਿਹੜਾ ਹੈ ਲਗਾਇਆ।
ਹੂੰ ਜੀ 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 ਹੂੰ ਹੂੰ ਜੀ।
ਉਹ ਜਿਵੇਂ ਭਾਖੜੇ ਦਾ ਭਾਖੜੇ ਦੀ ਪ੍ਰੋਜੈਕਟ ਦੀ ਜਿਹੜੀ ਕੀਮਤ ਹੈ ਉਹਨਾਂ ਨੇ ਗਿਆਰਾਂ ਹਜ਼ਾਰ ਤਿੰਨ ਸੌ ਬਹੱਤਰ ਕਰੋੜ ਦੇ ਆਸ-ਪਾਸ ਕਰੀਬ ਮਤਲਬ ਕੀਤੀ ਹੈ ਤੇ ਉਹਦੇ ਹਿਸਾਬ ਨਾਲ ਉਹਨਾਂ ਨੇ ਦੋ ਸੌ ਚੌਵੀ ਕਰੋੜ ਦਾ ਭੂਮ ਟੈਕਸ ਲਾਉਣ ਦਾ ਪ੍ਰਸਤਾਵ ਰੱਖਿਆ ਹੈ।
ਹੂੰ ਜੀ ਜੀ ਹੂੰ ਜੀ।
ਤੇ ਇਸੇ ਤਰ੍ਹਾਂ ਪੌਂਗ ਡੈਮ ਦੀ ਉਨੱਤੀ ਸੌ ਅਠੱਤੀ ਕਰੋੜ ਹੈ, ਉਹਦੀ ਅਠਵੰਜਾ ਕਰੋੜ ਰੁਪਇਆ।
ਤੇ ਸਤਲੁਜ ਲਿੰਕ ਪ੍ਰੋਜੈਕਟ ਜਿਹੜਾ ਹੈ ਉਹਦਾ ਤਿਹੱਤਰ ਸੌ ਪੰਤਾਲੀ ਕਰੋੜ ਉਹਦੀ ਕੀਮਤ ਹੈ ਤੇ ਇੱਕ ਸੌ ਛਿਆਲੀ ਕਰੋੜ ਉਹਦਾ ਟੈਕਸ ਹੈ ਨਾ।
ਹੂੰ। ਜੀ ਜੀ।
ਤੇ ਇਸੇ ਤਰ੍ਹਾਂ ਜਿਹੜਾ ਬਿਜਲੀ ਬੋਰਡ ਦਾ ਸ਼ਾਨਨ ਪ੍ਰੋਜੈਕਟ ਹੈ ਹਿਮਾਚਲ ਦੇ ਵਿੱਚ, ਉਹਦੀ ਕੀਮਤ ਸੋਲਾਂ, ਉਹਦੇ ਤੋਂ ਸੋਲਾਂ ਕਰੋੜ ਰੁਪਏ ਵੱਖਰਾ ਟੈਕਸ ਜਿਹੜਾ ਹੈ ਉਹ ਲਾਉਣ ਦੀ ਗੱਲ ਕੀਤੀ ਗਈ ਹੈ।
ਹੂੰ। ਜੀ।
ਇਹਦੇ ਬਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਔਰ punjab ਨੂੰ ਜਿਹੜੀਆਂ ਸੰਬੰਧਿਤ ਸਟੇਟਾਂ ਹੈ, ਹਰਿਆਣਾ ਹੈ ਜਿਵੇਂ ਰਾਜਸਥਾਨ ਹੈ, ਉਹਨਾਂ ਤੋਂ ਇਤਰਾਜ਼ ਮੰਗੇ ਸੀ।
ਹੂੰ। ਜੀ। ਹੂੰ।
ਸੋ ਉਹਦੇ ਤੇ punjab ਨੇ ਇਤਰਾਜ਼ ਜਿਹੜਾ ਹੈ ਉਹ ਦਸੰਬਰ ਦੇ ਵਿੱਚ ਭੇਜਿਆ।
ਹੂੰ।
Punjab ਸਰਕਾਰ ਨੇ ਦੋ ਗੱਲਾਂ ਤੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕਹੀ, ਤਿੰਨ ਗੱਲਾਂ ਤੇ ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕਹੀ ਕਿ ਜਦੋਂ ਇਹ ਜ਼ਮੀਨ ਐਕਵਾਇਰ ਕੀਤੀ ਗਈ ਸੀ ਉਦੋਂ ਇਹਦਾ ਮੁਆਵਜ਼ਾ ਦਿੱਤਾ ਗਿਆ ਸੀ, ਜਿਹਦਾ ਮੁਆਵਜ਼ਾ ਦਿੱਤਾ ਗਿਆ ਹੋਵੇ ਫਿਰ ਉਹਦਾ ਟੈਕਸ ਕਿਉਂ ਦੇਣਾ, ਇੱਕ ਗੱਲ।
ਹੂੰ। ਬਿਲਕੁਲ।
ਦੂਜੀ ਉਹਨਾਂ ਨੇ ਇਹ ਕਿਹਾ ਹੈ ਕਿ ਇਹ ਕੋਈ ਕਮਰਸ਼ੀਅਲ ਕੰਮ ਤਾਂ ਹੈ ਨਹੀਂ ਵੀ ਸਰਕਾਰ ਆਪਣਾ ਕੋਈ ਕਮਰਸ਼ੀਅਲ ਕੰਮ ਚਲਾ ਰਹੀ ਹੈ, ਇਹ ਲੋਕ ਹਿੱਤਾਂ ਦਾ ਮਸਲਾ ਹੈ ਔਰ ਜਿਹੜੀ ਜ਼ਰੂਰੀ ਜਿਹੜੀ ਇੱਕ ਜ਼ਰੂਰਤ ਹੈ ਲੋਕਾਂ ਦੀ, ਉਹਦੇ ਨੈਸੈਸਿਟੀ ਹੈ, ਹੈ ਨਾ, ਬਿਜਲੀ ਨੈਸੈਸਿਟੀ ਹੈ ਇੱਕ, ਉਹ ਸਰਕਾਰ ਮੁਹੱਈਆ ਕਰਵਾ ਰਹੀ ਹੈ ਤੇ ਸਰਕਾਰ ਤਾਂ ਸਬਸਿਡੀਜ਼ ਦੇ ਕੇ ਲੋਕਾਂ ਨੂੰ ਮੁਹੱਈਆ ਕਰਵਾ ਰਹੀ ਹੈ, ਤੁਸੀਂ ਉਹਦੇ ਤੇ ਟੈਕਸ ਕਿਵੇਂ ਲਾ ਸਕਦੇ ਹੋ?
ਜੀ ਜੀ। ਹੂੰ। ਜੀ। ਹੂੰ। ਜੀ ਜੀ ਬਿਲਕੁਲ। ਹੂੰ।
ਤੇ ਤੀਜਾ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਹੁਣ ਕੋਈ ਜ਼ਮੀਨ ਹੈ, ਜ਼ਮੀਨ ਮੰਨ ਲਓ ਤੁਸੀਂ ਭਾਖੜੇ ਭਾਖੜੇ ਦੀ ਜ਼ਮੀਨ ਹੈ, ਜ਼ਮੀਨ ਦੀ ਇੱਕ ਕੀਮਤ ਹੈ ਜਿਹੜੀ ਪਿੱਛੇ ਪਾਣੀ 'ਚ ਦੱਬੀ ਹੋਈ ਹੈ ਜਾਂ ਉਹ ਹੈਗੀ ਹੈ ਨਾ, ਜਿਹੜੀ ਭਾਖੜੇ ਦੇ ਉੱਤੇ ਕੰਸਟਰਕਸ਼ਨ ਹੋਈ ਹੈ ਉਹ ਜੋੜ ਕੇ ਤੁਸੀਂ ਕਿਵੇਂ ਟੈਕਸ ਲਗਾ ਲਓਗੇ?
ਜੀ। ਹੂੰ। ਹੂੰ। ਹੂੰ, ਬਿਲਕੁਲ।
ਮਤਲਬ ਗੱਲ ਸਮਝੋ ਵੀ ਕੋਈ ਬੰਦਾ ਪੰਜ ਏਕੜ ਜ਼ਮੀਨ ਹੈ, ਠੀਕ ਹੈ, ਉਹ ਸਰਕਾਰ ਨੇ ਐਕਵਾਇਰ ਕਰ ਲਈ, ਠੀਕ ਹੈ, ਸਰਕਾਰ ਨੇ ਐਕਵਾਇਰ ਕਰ ਲਈ ਤੇ ਫਿਰ ਉਹਦੇ ਪਰ ਪ੍ਰੋਜੈਕਟ ਬਣ ਗਿਆ ਕੋਈ, ਤੇ ਸਰਕਾਰ ਇਹ ਕਹੇ ਕਿ ਜੀ ਇੰਨੇ ਦੀ ਜ਼ਮੀਨ ਹੈ, ਇੰਨਾ ਇੰਨਾ ਅਸੀਂ ਖਰਚ ਕੀਤਾ ਉੱਪਰ, ਠੀਕ ਹੈ, ਇਹਦੀ ਬਾੜ ਲਾਈ, ਇਹਦਾ ਇਹ ਕੀਤਾ ਉਹ ਕੀਤਾ, ਹੈ ਨਾ, ਤੇ ਅਸੀਂ ਇਸ ਹਿਸਾਬ ਨਾਲ ਟੈਕਸ ਲਾਵਾਂਗੇ।
ਜੀ। ਹੂੰ। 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 ਜੀ ਜੀ ਜੀ। ਹੂੰ। ਹੂੰ।
ਹੁਣ ਉਹ ਕਹਿ ਰਹੇ ਵੀ ਪ੍ਰੋਜੈਕਟ ਦੇ ਤੁਸੀਂ ਕਿਵੇਂ, ਉਹ ਪੈਸਾ ਕਿਹੜਾ ਤੁਹਾਡਾ ਤੁਹਾਡਾ ਸੀਗਾ, ਪੈਸਾ ਤਾਂ ਉਹ ਸੈਂਟਰ ਦਾ ਸੀਗਾ, ਤਾਂ ਉਹਦੇ 'ਚ punjab ਦਾ ਵੀ ਪੂਲ ਸੀਗਾ,
ਬਿਲਕੁਲ। ਸੈਂਟਰ। ਹੂੰ।
ਤੁਸੀਂ ਇਹ ਕਿਵੇਂ ਕਰ ਕਰ ਲਓਗੇ?
ਜੀ।
ਸੋ ਇਹ ਦੋ ਸੌ ਕਰੋੜ ਦਾ ਕਹਿੰਦੇ ਇਹਦੇ ਨਾਲ punjab ਦੇ ਉੱਤੇ ਬੋਝ ਪੈਣਾ ਸੀਗਾ।
ਹੂੰ।
ਤੇ ਵੈਸੇ ਇਹਨਾਂ ਨੇ ਇਹ ਇਹ ਤੋਂ ਪਹਿਲਾਂ ਹਿਮਾਚਲ ਸਰਕਾਰ ਨੇ ਇੱਕ ਜਲ ਸੈਸ ਲਾਉਣ ਦੀ ਵੀ ਗੱਲ ਕਹੀ ਸੀਗੀ, ਉਹਦੇ 'ਚ ਦੋ ਹਜ਼ਾਰ ਕਰੋੜ ਬਣਨਾ ਸੀਗਾ ਤੇ punjab ਦੇ ਹਿੱਸੇ ਚਾਰ ਸੌ ਕਰੋੜ Punjab ਨੂੰ ਦੇਣਾ ਪੈਣਾ ਸੀ, ਪਰ ਉਹਨੂੰ ਜਿਹੜਾ ਸੀ ਹਿਮਾਚਲ ਨੇ ਰੱਦ ਕਰਤਾ, ਸੌਰੀ ਹਿਮਾਚਲ ਨੇ ਨਹੀਂ, ਹਾਈ ਕੋਰਟ ਨੇ ਰੱਦ ਕਰਤਾ ਸੀ ਤੇ ਕੇਂਦਰ ਸਰਕਾਰ ਨੇ ਉਹਨੂੰ ਗੈਰ ਸੰਵਿਧਾਨਕ ਕਰਾਰ ਦੇ ਕੇ ਰੱਦ ਕਰਵਾਇਆ ਸੀਗਾ।
ਜੀ ਜੀ। ਹੂੰ। ਜੀ ਜੀ। ਹੂੰ। ਹਾਈ ਕੋਰਟ।
ਸੋ ਉਹ ਮਤਲਬ ਕਿਉਂਕਿ ਗੱਲ ਰੱਦ ਹੋ ਗਈ ਸੀ ਹਿਮਾਚਲ ਦੀ, ਤੇ ਇਸ ਕਰਕੇ ਉਹਨਾਂ ਨੇ ਇੱਕ ਨਵਾਂ ਤਰੀਕਾ ਲੱਭਿਆ ਵੀ ਜਿਹੜੀ ਉਹਨਾਂ ਦੀ ਜ਼ਮੀਨ ਉਹਦੇ ਅੰਡਰਾਂ ਦੀ ਹੈ ਵੀ ਉਹਦੇ ਤੇ ਸੈਸ ਲਾਓ, ਗੈਰ ਕਾਸ਼ਤਕਾਰ ਜਿਹੜੀ ਜ਼ਮੀਨ ਹੈ ਉਹਦੇ ਤੇ ਸੈਸ।
ਜੀ ਜੀ ਹੂੰ ਜੀ ਜੀ
ਉਹਦੇ ਇਹ ਉਹ ਐਕਚੁਅਲੀ ਮਾਮਲਾ ਹੈ।
ਹੂੰ
ਤੇ ਪੰਜਾਬ ਸਰਕਾਰ ਦੇ ਉਹਨਾਂ ਨੇ ਇਤਰਾਜ਼ ਜਿਹੜੇ ਮੰਗੇ ਸੀ, ਉਹ ਪੰਜਾਬ ਸਰਕਾਰ ਨੇ ਇਤਰਾਜ਼ ਜਿਹੜੇ ਆ ਉਹ ਭੇਜੇ ਆ ਤੇ ਇਹ ਇਹ ਤਿੰਨ ਇਤਰਾਜ਼ ਲਗਾਏ ਆ।
ਹੂੰ
ਹੁਣ ਦੇਖਦੇ ਹਾਂ ਕਿ ਨੈਕਸਟ ਇਹਦੇ 'ਚ ਕੀ ਆਉਂਦਾ।
ਜੀ।